ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਸਮਰਪਿਤ ਸਿਹਤ ਵਿਭਾਗ ਪੰਜਾਬ ਵੱਲੋਂ ਸੂਬੇ ਭਰ ਦੇ ਵਿੱਚ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਉਹਨਾਂ ਦੀ ਸ਼ਹਾਦਤ ਨੂੰ ਸੱਚੀ ਸ਼ਰਧਾਂਜਲੀ ਇਹ ਹੋਵੇਗੀ, ਅਸੀਂ ਆਪਣੇ ਮਰਨ ਉਪਰੰਤ ਆਪਣੇ ਸਰੀਰ ਦਾ ਕੋਈ ਵੀ ਅੰਗ ਦਾਨ ਕਰੀਏ। ਅੰਗ ਦਾਨ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ ਜੋ ਕਿ ਇੱਕ ਹਫ਼ਤੇ ਤੱਕ ਚੱਲਣੀ ਹੈ। ਇਸ ਦੇ ਤਹਿਤ ਹੀ ਸਮਾਣਾ ਦੇ ਵਿੱਚ ਸੀਨੀਅਰ ਮੈਡੀਕਲ ਅਧਿਕਾਰੀ ਸਮਾਣਾ ਦੀ ਅਗਵਾਈ ਦੇ ਵਿੱਚ ਆਸ਼ਾ ਵਰਕਰਾਂ ਨਾਲ ਮੀਟਿੰਗ ਹੋਈ, ਜੋ ਕਿ ਘਰ ਘਰ ਜਾ ਕੇ ਲੋਕਾਂ ਨੂੰ ਜਾਗਰੂਕ ਕਰਨਗੇ ਵੀ ਅੰਗਦਾਨ ਤੁਸੀਂ ਮਰਨ ਉਪਰੰਤ ਕਰੋ ਤਾਂ ਕਿ ਤੁਸੀਂ ਕਿਸੇ ਦੀ ਜ਼ਿੰਦਗੀ ਵਿੱਚ ਅੱਖਾਂ ਦੀ ਰੋਸ਼ਨੀ ਦੇ ਸਕਦੇ ਹੋ, ਕਿਸੇ ਕੀ ਸੇ ਜ਼ਿੰਦਗੀ ਨੂੰ ਬਚਾ ਸਕਦੇ ਹੋ ਆਪਣਾ ਦਾਨ ਅੰਗਦਾਨ ਕਰਕੇ। ਔਰ ਉਸੀ ਕੇ ਤਹਿਤ ਡਾਕਟਰਾਂ ਵੱਲੋਂ, ਪੈਰਾਮੈਡੀਕਲ ਸਟਾਫ ਵੱਲੋਂ ਵੀ ਅੰਗਦਾਨ ਕਰਨ ਦੇ, ਅੱਖਾਂ ਦਾਨ ਜਾਂ ਕੋਈ ਸਰੀਰ ਦਾ ਹੋਰ ਅੰਗ ਦਾਨ ਕਰਨ ਦੇ ਅੱਜ ਫਾਰਮ ਵੀ ਭਰੇ ਗਏ ਤੇ ਉਹਨਾਂ ਨੇ ਕਿਹਾ ਕਿ ਸਾਨੂੰ ਖੁਸ਼ੀ ਹੈ ਵੀ ਅਸੀਂ ਆਪਣੇ ਮਰਨ ਦੇ ਉਪਰੰਤ ਸਾਡੇ ਸਰੀਰ ਦਾ ਕੋਈ ਵੀ ਅੰਗ ਕਿਸੇ ਕੀ ਜ਼ਿੰਦਗੀ ਵਿੱਚ ਰੋਸ਼ਨੀ ਲੈ ਕੇ ਆਵੇ, ਉਸ ਨੂੰ ਤੰਦਰੁਸਤ ਰੱਖੇ, ਉਸਕੀ ਜ਼ਿੰਦਗੀ ਬਚਾ ਸਕੇ ਹੀ। ਇਹੀ ਸੱਚੀ ਸ਼ਰਧਾਂਜਲੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੂੰ ਹੋਵੇਗੀ, ਜਿਨ੍ਹਾਂ ਨੇ ਧਰਮ ਦੇ ਲਈ, ਦੇਸ਼ ਕੌਮ ਦੇ ਲਈ ਸਾਲਾਨੀ ਸ਼ਹਾਦਤ ਦਿੱਤੀ।
ਅ, ਅੱਜ ਸਾਰੀਆਂ ਸਮੂਹ ਆਸ਼ਾ ਵਰਕਰ ਆਪਣੀ ਏਐਨਐਮ ਤੇ ਐਲਐਚਵੀ ਮੈਡਮ ਨਾਲ ਆਪਾਂ ਮੀਟਿੰਗ ਕਰ ਰਹੇ ਹਾਂ ਕਿ ਜਿਹੜੀਆਂ ਹਾਈ ਰਿਸਕ ਪ੍ਰੈਗਨੈਂਸੀ ਹੈਗੀਆਂ ਤੇ ਜਿਹੜੀਆਂ ਵੀ ਗਰਭਵਤੀ ਔਰਤਾਂ ਨੂੰ ਕੋਈ ਖਤਰਾ ਹੈ, ਸੋ ਉਹਨਾਂ ਦੀਆਂ ਆਪਾਂ ਪ੍ਰੋਪਰ ਲਿਸਟ ਬਣਾ ਕੇ ਉਹਨਾਂ ਨੂੰ ਟਰੈਕ ਕਰਦੇ ਹਾਂ, ਉਹਨਾਂ ਦਾ ਰੂਟੀਨ ਚੈੱਕਅਪ ਕਰਾਉਂਦੇ ਹਾਂ ਤੇ ਉਸ ਤੋਂ ਬਾਅਦ ਫਿਰ ਆਪਾਂ ਉਹਨਾਂ ਨੂੰ ਇੱਥੇ ਜਾਂ ਮਾਤਾ ਕੌਸ਼ੱਲਿਆ ਹਸਪੀਟਲ ਜਾਂ ਰਜਿੰਦਰਾ ਹਸਪੀਟਲ ਦੇ ਵਿੱਚ ਆਪਾਂ ਉਹਨਾਂ ਨੂੰ ਭੇਜਦੇ ਹਾਂ ਜਿੱਥੇ ਜਿੱਥੇ ਉਹਨਾਂ ਦਾ ਟਰੀਟਮੈਂਟ ਜੱਚਾ ਬੱਚਾ ਸਹੀ ਰਹੇ। ਦੂਸਰਾ ਹੈਗਾ ਆਪਣਾ ਜਿਹੜਾ ਆਪਣਾ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾ- ਦਿਹਾੜਾ ਮਨਾ ਰਹੇ ਹਾਂ, ਉਹਦੇ ਸਬੰਧ ਵਿੱਚ ਔਰਗਨ ਡੋਨੇਸ਼ਨ ਮਤਲਬ ਅੰਗਦਾਨ ਦੀ ਇੱਕ ਮੁਹਿੰਮ ਚੱਲ ਰਹੀ ਹੈ। ਸੋ ਉਹਦੇ ਬਾਰੇ ਇਹਨਾਂ ਨੂੰ ਜਾਣਕਾਰੀ ਦਿੱਤੀ ਹੈ ਤਾਂ ਕਿ ਆਮ ਪਬਲਿਕ 'ਚ ਦੱਸ ਸਕਣ ਕਿ ਜਿਹੜਾ ਅੰਗਦਾਨ ਕੋਈ ਵੀ ਸਰੀਰ ਦਾ, ਚਾਹੇ ਅੱਖਾਂ ਆ, ਚਾਹੇ ਦਿਲ ਆ, ਚਾਹੇ ਤੁਹਾਡੇ ਗੁਰਦੇ ਆ, ਉਹ ਆਪਾਂ ਜੇ ਦਾਨ ਕਰਾਂਗੇ ਮਰਨ ਤੋਂ ਉਪਰੰਤ ਤਾਂ ਕਿਸੇ ਨੂੰ ਆਪਾਂ ਬਚਾ ਸਕਦੇ ਹਾਂ। ਸੋ ਇੱਕ ਉਹਦਾ ਇੱਕ ਗੌਰਮੈਂਟ ਵੱਲੋਂ ਇਨੀਸ਼ੀਏਟਿਵ ਹੈ। ਤੀਸਰੇ ਨੰਬਰ 'ਤੇ ਜਿਹੜੀਆਂ ਨਾਨ ਕਮਿਊਨੀਕੇਬਲ ਡਿਜ਼ੀਜ਼ ਜਿੱਦਾਂ ਬਲੱਡ ਪ੍ਰੈਸ਼ਰ, ਹਾਈਪਰਟੈਂਸ਼ਨ ਆ, ਸ਼ੂਗਰ ਆ, ਬ੍ਰੈਸਟ ਕੈਂਸਰ ਆ ਅਤੇ ਜਿਹੜਾ ਮੂੰਹ ਦਾ ਕੈਂਸਰ ਆ, ਉਹਦੀ ਸਕਰੀਨਿੰਗ ਵਾਸਤੇ ਦੱਸਿਆ ਗਿਆ ਕਿ ਉਹ ਆਸ਼ਾ ਵਰਕਰ ਪੂਰਾ ਹਰੇਕ ਘਰ 'ਚ ਜਾ ਕੇ ਇੱਦਾਂ ਦੇ ਪੇਸ਼ੈਂਟ ਲੱਭਦੇ ਆ, ਫਿਰ ਉਹਨਾਂ ਦੀ ਸਕਰੀਨਿੰਗ ਕੀਤੀ ਜਾਂਦੀ ਹੈ ਅਤੇ ਉਹਨਾਂ ਨੂੰ ਅਪਲੋਡ ਕੀਤਾ ਜਾਂਦਾ। ਅਤੇ ਸਾਰੀ ਮੀਟਿੰਗ ਉਸ ਦੇ ਸੰਬੰਧ ਵਿੱਚ ਸੀ। ਇਹਨਾਂ ਨੂੰ
ਘਰ ਘਰ ਜਾ ਕੇ ਦੱਸਦੇ ਆ, ਚੈੱਕ ਕਰ?
ਹਾਂਜੀ ਹਾਂਜੀ, ਘਰ ਘਰ ਜਾ ਕੇ ਇਹ ਸਕਰੀਨਿੰਗ।
ਕਿੰਨੇ ਕੁ ਵਰਕਰ ਹੈ ਟੋਟਲ?
ਟੋਟਲ ਆਪਣੇ ਕੋਲ ਸੋਲਾਂ ਆਸ਼ਾ ਵਰਕਰ ਹੈ। ਸੋ ਇਹਨਾਂ ਨੂੰ ਆਪਣਾ ਆਪਣਾ ਏਰੀਆ ਇਹਨਾਂ ਦੇ ਕੋਲ ਹੈਗਾ, ਸੋ ਉੱਥੇ ਹਾਊਸ ਟੂ ਹਾਊਸ ਐਕਟੀਵਿਟੀ ਕਰਦੇ ਆ।
ਠੀਕ।
ਹਾਂਜੀ, thank.
ਮੈਨੇ ਜੀ ਆਪਣੇ ਨੇਤਰਦਾਨ ਸਮਰਪਿਤ ਕੀਤੇ ਨੇਗੇ। ਗੁਰੂ ਤੇਗ ਬਹਾਦਰ ਦੀ ਲਾਸਾਨੀ ਜੋ ਵੀ ਸ਼ਹਾਦਤ ਸੀਗੀ, ਉਹਨਾਂ ਨੂੰ ਸਮਰਪਿਤ ਕਰਦੇ ਹੋਏ ਮੈਨੇ ਆਪਣੇ ਨੇਤਰਦਾਨ ਕੀਤੇ ਨੇ ਜੀ।
ਉਹਦੇ ਫਾਰਮ ਭਰਤੇ?
ਹਾਂਜੀ ਹਾਂ। ਨਹੀਂ ਜੀ ਨਹੀਂ, ਅੰਗਦਾਨ ਬਹੁਤ ਜ਼ਰੂਰੀ ਆ। ਆਪਣੇ ਮਰਨ ਤੋਂ ਬਾਅਦ ਵੀ ਕਈ ਲੋਕ ਇੱਦਾਂ ਦੇ ਆ ਜਿਨ੍ਹਾਂ ਨੂੰ ਮਤਲਬ ਕਿ ਕਈ ਸਰੀਰਕ ਪ੍ਰੋਬਲਮ ਆ ਜਾਂਦੇ ਨੇ, ਕੋਈ ਹੋਰ ਪ੍ਰੋਬਲਮ ਆ ਜਾਂਦੀ ਆ। ਮੇਰੀਆਂ ਅੱਖਾਂ ਚਲੋ ਮੇਰੇ ਜਾਣ ਤੋਂ ਬਾਅਦ ਜੀ ਕੁਛ ਤਾਂ ਕਿਸੇ ਨੂੰ ਫਾਇਦਾ ਮਿਲੇਗਾ।
ਹਾਂ, ਇਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਦੇ ਮੌਕੇ 'ਤੇ ਪੰਜਾਬ ਸਰਕਾਰ ਸਿਹਤ ਵਿਭਾਗ ਵੱਲੋਂ ਜੋ ਅੰਗਦਾਨ ਦੀ ਮੁਹਿੰਮ ਸਟਾਰਟ ਕੀਤੀ ਗਈ ਹੈ, ਉਹਦੇ ਵਿੱਚ ਮੈਂ ਆਪਣਾ ਕੋਰਨੀਆ, ਜੋ ਕਿ ਅੱਖ ਅੱਖਾਂ ਦਾਨ ਕੀਤੀਆਂ ਹਨ, ਅਤੇ ਮੈਂ ਚਾਹੁੰਦਾ ਕਿ ਮੇਰੇ ਤੋਂ ਬਾਅਦ ਕੋਈ ਲੋੜਵੰਦ ਵਿਅਕਤੀ ਮੇਰੀ ਅੱਖਾਂ ਨਾਲ ਦੇਖ ਸਕੇ ਅਤੇ ਆਪਣੀ ਜ਼ਿੰਦਗੀ ਵਧੀਆ ਗੁਜ਼ਰ ਬਸਰ ਕਰ ਸਕੇ। ਇਹੀ ਮੈਨੂੰ ਲੱਗਦਾ ਮੇਰੇ ਵੱਲੋਂ ਅਸਲੀ ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ।
ਹਾਂਜੀ, ਮੇਰਾ ਨਾਮ ਸਨੇਹਲਤਾ ਹੈ ਤੇ ਸਾਡੀ ਅੱਜ ਐਸਐਮਓ ਸਰ ਨਾਲ ਮੀਟਿੰਗ ਹੋਈ ਸੀ। ਉਸ 'ਚ ਸਾਨੂੰ ਦੱਸਿਆ ਗਿਆ ਕਿ ਅਸੀਂ ਘਰ ਘਰ ਜਾ ਕੇ ਲੋਕਾਂ ਨੂੰ ਗਾਈਡ ਕਰਨਾ ਹੈ ਕਿ ਉਹ ਆਪਣੇ ਅੰਗਦਾਨ ਕਰਨ ਤਾਂ ਕਿ ਹੋਰ ਲੋਕਾਂ ਦਾ ਭਲਾ ਹੋਵੇ।
ਜਿਹੜਾ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਨ ਨੂੰ ਸਮਰਪਿਤ ਆਪਾਂ ਦਿਨ ਉਹਨੂੰ ਮੁੱਖ ਰੱਖਦੇ ਹੋਏ ਪੰਜਾਬ ਸਰਕਾਰ ਨੇ ਔਰਗਨ ਡੋਨੇਸ਼ਨ ਦਾ ਕੈਂਪੇਨ ਸ਼ੁਰੂ ਕੀਤੀ ਹੈ, ਜਿਹੜੀ ਉੱਨੀ ਤੋਂ ਪੱਚੀ ਤਰੀਕ ਤੱਕ ਚੱਲੇਗੀ। ਅਤੇ ਇਸ ਦੇ ਤਹਿਤ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਭ ਨੂੰ ਆਪਣੇ ਔਰਗਨ ਡੋਨੇਟ ਕਰਕੇ ਅਤੇ ਕਿਸੇ ਜ਼ਰੂਰਤਮੰਦ ਦੀ ਜਾਨ ਬਚਾਉਣੀ ਚਾਹੀਦੀ ਹੈ। ਅਤੇ ਇਹ ਇੱਕ ਬਹੁਤ ਵੱਡਾ ਉਪਰਾਲਾ ਹੈ ਸਰਕਾਰ ਵੱਲੋਂ, ਕਿਉਂਕਿ ਆਪਣੇ ਔਰਗਨ ਡੋਨੇਸ਼ਨ ਦਾ ਬਹੁਤ ਜ਼ਿਆਦਾ ਘੱਟ ਚੱਲ ਰਿਹਾ ਕਿ ਔਰਗਨ ਡੋਨੇਸ਼ਨ ਲਈ ਲੋਕ ਅੱਗੇ ਨਹੀਂ ਆਉਂਦੇ, ਅਤੇ ਇਸ ਚੀਜ਼ ਲਈ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲੇਗੀ ਲੋਕਾਂ ਨੂੰ ਕਿ ਹਾਂ, ਔਰਗਨ ਡੋਨੇਟ ਕਰਕੇ ਆਪਣੇ ਡਿਫਰੈਂਟ ਅਤੇ ਆਪਾਂ ਲੋਕਾਂ ਦੀ ਜਿਹੜੇ ਜ਼ਰੂਰਤਮੰਦ ਹੈਗੇ ਉਹਨਾਂ ਦੀ ਜਾਨ ਬਚਾ ਸਕਦੇ। ਹਾਂਜੀ, ਮੈਂ ਕੋਰਨੀਆ, ਹਾਰਟ, ਲੀਵਰ, ਲੰਗਸ, ਹਾਂਜੀ, ਸਭ। ਇੱਕ ਅੱਛੀ ਫੀਲਿੰਗ ਆਉਂਦੀ ਹੈ ਕਿ ਤੁਸੀਂ ਉਹ ਕੰਮ ਕਰ ਰਹੇ ਹੋ ਜਿਸ ਨਾਲ ਕਿਸੇ ਨੂੰ ਫਿਊਚਰ ਵਿੱਚ ਹੈਲਪ ਹੋ ਸਕੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.